ਜਲੰਧਰ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਡਰਾਮਾ ਜਾਰੀ ਹੈ ਤੇ ਉੱਥੇ ਹੀ ਸ਼ੀਤਲ ਅੰਗੁਰਾਲ ਅਤੇ ਭਗਵੰਤ ਮਾਨ ਦੇ ਪੂਰਨ ਤੌਰ ਤੇ ਪੇਚ ਫਸੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਬੀਜੇਪੀ ਦੇ ਉੱਤੇ ਪਲਟਵਾਰ ਕੀਤਾ ਗਿਆ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੀਤਲ ਅੰਗੁਰਾਲ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਉੱਥੇ ਦੂਜੇ ਪਾਸੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਲੈ ਕੇ ਵੀ ਬੀਬੀ ਸੁਰਿੰਦਰ ਕੌਰ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਦੂਜੇ ਪਾਸੇ ਭ੍ਰਿਸ਼ਟਾਚਾਰੀ ਕਾਂਗਰਸ ਪਾਰਟੀ ਨੂੰ ਕਿਹਾ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਅਕਾਲੀ ਦਲ ਦੇ ਸਟੈਂਡ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਪਲਟਵਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਬੀਬੀ ਸੁਰਜੀਤ ਕੌਰ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਵਾਲੇ ਆਪਣੀ ਤੱਕੜੀ ਨੂੰ ਸਪੋਰਟ ਨਹੀਂ ਕਰ ਰਹੇ ਤੇ ਹੁਣ ਸੁਖਬੀਰ ਬਾਦਲ ਜਿਹੜਾ ਕਿ ਬਸਪਾ ਨੂੰ ਸਪੋਰਟ ਕਰ ਰਿਹਾ। ਇਹ ਬਿਆਨ ਦੇ ਕੇ ਦੱਸ ਦਈਏ ਕਿ ਭਗਵੰਤ ਮਾਨ ਦੇ ਵੱਲੋਂ ਲਗਾਤਾਰ ਆਪਣੇ ਵਿਰੋਧੀਆਂ ਨੂੰ ਫਿਰ ਤੋਂ ਲਲਕਾਰਿਆ ਗਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ।
ਤੁਸੀਂ ਦੇਖ ਲਿਓ, ਤੜਕੇ ਹੀ ਦੇਖ ਲਿਓ, ਪ੍ਰਤਾਪ ਬਾਜਵਾ, ਜਾਖੜ, ਫਲਾਨਾ, ਧਿਮਕਾ, ਇਮਕਾ, ਭਗਵੰਤ ਮਾਨ ਨੂੰ ਗਾਲਾਂ। ਮੈਂ ਕੀ ਮਾੜਾ ਕਰਤਾ ਯਾਰ ਪੰਜਾਬ ਦਾ, ਮੈਨੂੰ ਦੱਸੋ ਤਾਂ ਸਹੀ। ਉਹ ਮੈਂ 43,000 ਨੌਕਰੀਆਂ ਦੇਤੀਆਂ, ਇੱਕ ਬੰਦਾ ਕਹਿ ਦੇ 1 ਰੁਪਈਆ ਵੀ ਕਿਸੇ ਨੌਕਰੀ ਦਾ ਮੈਂ ਲਿਆ ਹੋਵੇ ਕਦੇ। 16 ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਕਾਂਗਰਸ ਨੇ ਲਾਏ ਸੀ। 60 ਲੱਖ ਰੁਪਈਆ ਰੋਜ਼ ਲੋਕਾਂ ਦਾ ਬਚਦਾ ਹੈ। ਕਿਸਾਨਾਂ ਨੂੰ ਬਿਜਲੀ ਦਿਨੇ ਮਿਲਦੀ ਹੈ, ਆਮ ਮਿਲਦੀ ਹੈ, 24 ਘੰਟੇ ਬਿਜਲੀ ਕਰਤੀ। ਤੁਹਾਡੇ ਬਿਜਲੀ ਦੇ ਬਿੱਲ ਫ੍ਰੀ ਕਰਤੇ। ਸ਼ਹੀਦ ਦੇ ਪਰਿਵਾਰ ਨੂੰ ਕਰੋੜ ਰੁਪਈਆ ਦੇ ਕੇ ਆਪ ਹੱਥੀਂ ਆਉਣਾ ਜੇ ਕੋਈ ਫੌਜੀ ਜਵਾਨ ਸ਼ਹੀਦ ਹੋ ਜੇ ਬਾਰਡਰ ਤੇ ਆਪਣੀ ਪੰਜਾਬ ਦਾ। ਤੜਕੇ ਲੱਗ ਜਾਂਦੇ ਆ ਮੈਨੂੰ ਗਾਲਾਂ ਕੱਢਣ। ਯਾਰ ਮੈਂ ਕੀ ਮਾੜਾ ਕਰਤਾ, ਮੈਨੂੰ ਗਿਣਾ ਤਾਂ ਦਿਓ। ਕੁਰਸੀ ਖੋਹ ਲਈ, ਆਹੀ ਗੱਲ ਹੈ ਬਸ। ਇਹਨਾਂ ਨੂੰ ਇਹ ਮਿਲਣੀ ਨਹੀਂ ਦੁਬਾਰੇ, ਕਿਉਂਕਿ ਮੈਂ ਤੁਹਾਡੇ ਵਰਗਾ, ਤੁਸੀਂ ਮੇਰੇ ਵਰਗੇ ਹੋ। ਮੈਂ ਮਿਲਦਾ ਵੀ ਆ ਰੋਜ਼, ਕਹਿੰਦੇ ਬੜਾ ਪੰਗਾ ਪੈ ਗਿਆ, ਇਹ ਤਾਂ ਲੋਕਾਂ ਨੂੰ ਮਿਲਣ ਵੀ ਲੱਗ ਗਿਆ, ਇਹਨੂੰ ਸਰਕਾਰ ਵੀ ਚਲਾਉਣੀ ਆ ਗਈ, ਬੜਾ ਪੰਗਾ ਪੈ ਗਿਆ। ਇਹੀ ਇਹਨਾਂ ਨੂੰ ਗਲਤ ਫਹਿਮੀ ਹੋ ਗਈ ਹੁਣ। ਸੋ ਰੋਜ਼ ਆਪਦੀਆਂ ਤਾਰੀਫਾਂ ਆਪ ਹੀ ਕਰਕੇ ਸੌਂ ਜਾਂਦੇ ਨੇ। 8:45 ਵੱਜ ਗਏ ਹੋਣੇ। ਮੁੱਖ ਮੰਤਰੀ ਦੇਖਿਆ ਕੋਈ 8:45 ਵਜੇ ਗਲੀਆਂ 'ਚ? ਇਹ ਤੋਂ ਪਹਿਲਾਂ ਵਾਲਾ ਕੋਈ ਵੀ ਇਹ ਤੋਂ ਪਹਿਲਾਂ ਵਾਲਾ 8:45 ਵਜੇ ਦੇਖਿਆ? ਇਸ ਵਕਤ ਸੁਖਬੀਰ ਬਾਹਰ ਆਉਣ ਦੀ ਹਾਲਤ 'ਚ ਹੈ ਨਹੀਂ। ਕੈਪਟਨ ਦਾ ਤਾਂ ਚਲੋ 4 ਵਜੇ ਹੀ ਦਿਨ ਛਿਪ ਜਾਂਦਾ ਹੈ। ਪ੍ਰਤਾਪ ਬਾਜਵੇ ਹੋਰੀ ਕਦੋਂ ਦੇ ਸੁੱਤੇ ਪਏ ਨੇ ਪੰਜਾਬ ਬਚਾ ਕੇ। 2-2 ਕਰੋੜ ਦੀਆਂ ਗੱਡੀਆਂ 'ਚ ਵੀ ਬੈੱਡ ਲਾਏ ਹੋਏ ਨੇ, ਗੱਡੀ 'ਚ ਵੀ ਬੈੱਡ ਹੈ, ਰੈਸਟ ਕਰਨੀ ਹੈ। ਐਡੀ ਕਿਹੜੀ ਮਿਹਨਤ ਕਰਦੇ ਹੋ ਵੀ ਤੁਸੀਂ ਰੈਸਟ ਕਰਨੀ ਹੈ? ਆ ਫਿਰਦਾ ਤੁਹਾਡੇ ਕੋਲੇ, ਹਜੇ ਦੋ ਪ੍ਰੋਗਰਾਮ ਹੋਰ ਨੇ, ਕਰੂੰਗਾ।
40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ, ਪਸੀਨੇ ਨਾਲ ਨਹਾਉਣ ਵਾਲੇ ਬੰਦੇ ਆ ਅਸੀਂ, ਸਾਡੀਆਂ ਰੀਸਾਂ ਕਰੋਗੇ? ਤੇ ਤੁਸੀਂ ਆ ਗਏ ਸੋਨੇ ਦੇ ਬਿਸਕੁਟਾਂ ਦੀਆਂ ਸਮਗਲਿੰਗਾਂ ਕਰਨ ਵਾਲੇ ਤੁਹਾਡੇ ਪਿਓ। ਉਹ ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਹਾਂ। ਬੇਬੇ ਦੀਵਾਲੀ ਤੋਂ ਮਹੀਨਾ ਕੁ ਪਹਿਲਾਂ ਪੀਪਾ ਭਰਾ ਕੇ ਲਿਆਉਂਦੀ ਹੁੰਦੀ ਸੀ, ਉਹੀ ਖਾਂਦੇ ਸੀ ਅਸੀਂ ਤਾਂ। ਅੱਜ ਵੀ ਉਹੀ ਵਧੀਆ ਲੱਗਦੇ ਨੇ, ਉਹ ਜਿਹੜੇ ਐਂ ਐਂ ਨਹੀਂ ਬਣਦੇ ਆਟੇ ਦੇ, ਉਹੀ ਬਿਸਕੁਟ ਵਧੀਆ ਲੱਗਦੇ ਨੇ। ਅਸੀਂ ਤਾਂ ਭਾਈ ਐਂ ਹੀ ਰਹਿਣਾ, ਅਸੀਂ ਤਾਂ ਐਂ ਹੀ ਰਹਿਣਾ, ਸਾਨੂੰ ਨਹੀਂ ਕੋਈ ਤੁਹਾਡੇ ਸੋਨੇ ਦੇ ਚਮਚੇ ਚਾਹੀਦੇ। ਸੋ ਲੁੱਟ ਕੇ ਘਸੁੱਟ ਕੇ ਭਗਵੰਤ ਮਾਨ ਨੂੰ ਗਾਲਾਂ ਕੱਢ ਲਓ, ਇਹ ਗਲਤ ਹੈ। ਆਓ ਆਪਾਂ ਇਕੱਠੇ ਹੋ ਕੇ ਇਸ ਵਾਰ 10 ਤਰੀਕ ਨੂੰ ਇੱਕ ਫੈਸਲਾ ਕਰੀਏ। ਦੋਸਤਾਂ ਮਿੱਤਰਾਂ ਨੂੰ ਵੀ ਦੱਸਿਓ, ਹੋ ਸਕਦਾ ਮੈਥੋਂ ਸਾਰੇ ਮੁਹੱਲਿਆਂ 'ਚ ਨਾ ਜਾਇਆ ਜਾਵੇ, ਸਾਰੇ ਵਾਰਡਾਂ 'ਚ ਨਾ ਜਾਇਆ ਜਾਵੇ। ਇਹ ਨਾ ਕਹਿ ਦਿਓ ਜੇ ਭਗਵੰਤ ਮਾਨ ਸਾਡੇ ਵਾਰਡ 'ਚ ਆ ਜਾਂਦਾ ਅਸੀਂ ਵੀ ਵੋਟਾਂ ਪਾਉਂਦੇ। ਵੀਰੋ, ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਮੰਗਣ ਆਇਆ। ਜਦੋਂ ਬਟਨ ਦੱਬੋਗੇ ਸਮਝ ਲਓ ਪਰਿਵਾਰ ਦੀ ਕਿਸਮਤ ਦਾ ਬਟਨ ਦੱਬਤਾ ਤੁਸੀਂ। ਆਹੀ ਫਰਕ ਹੈ। ਆ ਤੁਸੀਂ ਜਿਹੜਾ ਨਾਰੇ ਲਾ ਰਹੇ ਹੋ ਇਹ ਦਿਲੋਂ ਲੱਗ ਰਹੇ ਨੇ, ਇਹ ਜੋਸ਼ ਤੇ ਜਜ਼ਬਾ ਦਿਲੋਂ ਹੈ। ਨਹੀਂ ਤਾਂ ਬੀਜੇਪੀ ਵਾਲਿਆਂ ਨੂੰ ਦਿਹਾੜੀ ਤੇ ਲੈ ਕੇ ਜਾਣੇ ਪੈਂਦੇ ਨੇ ਇਹ ਕਹਿਣ ਵਾਸਤੇ ਮੋਦੀ ਮੋਦੀ ਮੋਦੀ। ਉਹ ਅਗਲਾ ਕਹਿੰਦਾ ਮੈਨੂੰ ਪੈਸੇ ਦਿਓ ਤੇ ਮੈਨੂੰ ਸਾਡੇ ਨਾਲ ਅੱਜ 200 ਰੁਪਏ ਦੀ ਗੱਲ ਹੋਈ ਸੀ ਮੋਦੀ ਮੋਦੀ ਕਹਿਣ ਦੀ, ਲਿਓ ਦਿਓ 200, ਬਾਅਦ ਚ 200 ਵੀ ਮੁੱਕਰ ਜਾਂਦੇ ਆ ਮੋਦੀ ਮੋਦੀ ਕਹਾ ਕੇ। ਸੋ ਵੀਰੋ, ਇਹ ਦੇਸ਼ ਬਹੁਤ ਸਾਰੇ ਰੰਗਾਂ ਦਾ ਦੇਸ਼ ਹੈ, ਬਹੁਤ ਸਾਰੀਆਂ ਕੌਮਾਂ ਬਰਾਦਰੀਆਂ ਦਾ ਦੇਸ਼ ਹੈ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਸੁਗੰਧਾਂ ਨੇ, ਤਰ੍ਹਾਂ ਤਰ੍ਹਾਂ ਦੇ ਫੁੱਲ ਨੇ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਜਦੋਂ ਨਫ਼ਰਤ ਦੀ ਰਾਜਨੀਤੀ ਦਾ ਕੋਈ ਬਿੱਲ ਲੈ ਕੇ ਆਏ, ਬੋਲ ਰਹੇ ਸੀ, ਡੇਢ ਡੇਢ ਘੰਟਾ ਬੋਲ ਰਹੇ ਸੀ, ਐਂ ਕਰ ਦਿਆਂਗੇ, ਆਹ ਸਮਾਜ ਐਂ, ਆਹ ਸਮਾਜ ਐਂ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ। ਮੈਂ ਕਿਹਾ ਸਪੀਕਰ ਸਾਹਿਬ ਮੈਂ ਬੋਲਣਾ ਹੈ। ਕਹਿੰਦੇ ਨਹੀਂ, ਛੋਟੀ ਪਾਰਟੀਆਂ को टाइम नहीं मिलेगा, बिल पास करना है, 9 बज गए रात के। ਮੈਂ ਕਿਹਾ ਜੀ 30 ਸੈਕਿੰਡ। ਮੈਂ ਕਿਹਾ, ਸਪੀਕਰ ਸਾਹਿਬ, 30 ਸੈਕਿੰਡ। कहते, 30 सेकंड में क्या बोलोगे? मैं कहा, सर, 20 सेकंड। 20 सेकंड? मैं कहा, हाँ जी, 20 सेकंड मुझे दे दो। इनके 1.5 घंटे का भाषण, मेरी 20 घंटे की बात एक बराबर होगी। 20 सेकंड दे दो। कहते, चलो ठीक है भगवंत मान जी, आपका समय शुरू होता है अब। मैं कहा, thank you speaker साहब, मैं तो यही कहना चाहूंगा कि लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में मत बांटिए। ਮੈਨੂੰ ਕਹਿੰਦੇ, अभी तो 14 ਸੈਕਿੰਡ हुए हैं। ਮੈਂ ਕਿਹਾ, 6 ਸੈਕਿੰਡ कभी फिर दे देना ਜੀ। ਉਹ ਗੱਲ ਕਹਿਣੀ ਹੈ ਤਾਂ 20 ਸਕਿੰਟ 'ਚ ਵੀ ਕਹੀ ਜਾਂਦੀ ਹੈ, ਜੇ ਦਿਲ ਸਾਫ਼ ਹੋਵੇ, ਨੀਅਤ ਸਾਫ਼ ਹੋਵੇ। ਨਹੀਂ ਤਾਂ 2-2 ਘੰਟਿਆਂ ਦੇ ਭਾਸ਼ਣ ਵੀ ਕਰੀ ਜਾਓ। ਸੁਖਬੀਰ ਬਾਦਲ ਨੂੰ ਪਤਾ ਹੀ ਨਹੀਂ ਲੱਗਦਾ ਕੱਲ ਮੈਂ ਕੀ ਕਹਿ ਕੇ ਆਇਆ, ਅੱਜ ਕੀ ਕਹਿ ਕੇ, ਪਤਾ ਹੀ ਨਹੀਂ ਲੱਗਦਾ। ਆਪਦੇ ਬਾਪ ਨੂੰ ਕਹਿ ਜਾਂਦਾ ਸੀ ਮੇਰੇ ਪਿਤਾ ਸਮਾਨ ਹੈ। ਸੋ ਛੱਡੋ ਪਰੇ, ਇਹਨਾਂ ਤੋਂ ਕੀ ਲੈਣਾ ਆਪਾਂ। ਜਿੰਦਾਬਾਦ ਰਹੋ, ਆਬਾਦ ਰਹੋ। ਖੁਸ਼ੀ ਹੋਈ ਹੈ ਕਿ ਇੰਨੀ ਭਾਰੀ ਗਿਣਤੀ 'ਚ ਇੰਨਾ ਮਾਨ ਸਤਿਕਾਰ ਦਿੱਤਾ ਹੈ। लोगों को अक्सर कहते सुना है, जिंदा रहे तो फिर मिलेंगे। इस दिल ने कहा है, मिलते रहे तो जिंदा रहेंगे। 34 ਨੰਬਰ ਵਾਰਡ ਵਾਲਿਓ, ਜ਼ਿੰਦਾਬਾਦ ਰਹੋ, ਆਬਾਦ ਰਹੋ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।